ਤੇ ਮੇਰਾ ਬੇਟਾ ਘਰ ਸੁੱਤਾ ਹੋਇਆ ਸੀਗਾ। ਇੱਕ ਵਿਸ਼ਵ ਮੁੰਡਾ ਆਇਆ, ਉਹਦੀ ਕਲਾਸ ਦਾ ਹੀ ਸੀਗਾ ਬੇਟੇ ਦੀ ਪਿੱਛੇ ਵਾਲੇ ਦਾ। ਆਂਦਾ ਸੀ ਮੈਂ ਕੱਪੜੇ ਲੈਣੇ ਨੇ, ਮੇਰੇ ਨਾਲ ਬਾਜ਼ਾਰ ਚੱਲ। ਕਹਿੰਦਾ ਮੰਮੀ ਵਿਸ਼ਵ ਦਾ ਫੋਨ ਆਇਆ। ਬਾਹਰ ਹੀ ਉਹਨੇ ਪਾਣੀ ਪੀ ਲਿਆ, ਉਹਦੇ ਨਾਲ ਬਾਜ਼ਾਰ ਗਿਆ, ਮੁੜ ਕੇ ਨਹੀਂ ਵਾਪਸ ਨਹੀਂ ਆਏ ਜੇ। ਕੋਈ ਸੋ ਫੋਨ ਵੀ ਸੁੱਚ ਆਫ ਆ ਰਹੇ।
ਤੇ ਸਕੂਲ ਪੜ੍ਹਦੇ ਕਿੱਥੇ ਜੀ?
ਇਹ ਦੇਸ ਭਗਤ ਮਾਡਲ ਪੜ੍ਹਦੇ।
ਜਿਹੜਾ ਮੁੰਡਾ ਨਾਲ ਲੈਣ ਆਇਆ ਸੀਗਾ ਇੱਕੋ,
ਉਹ ਵੀ ਉਸੇ ਕਲਾਸ 'ਚ ਪੜ੍ਹਦਾ।
ਤੁਹਾਨੂੰ ਪਤਾ ਸਮਝ ਲੱਗੀ ਹੈ ਵੀ ਕੀ ਹੋਇਆ ਕੀ ਜਾਂ
ਕੁਛ ਨਹੀਂ, ਕੁਛ ਪਤਾ ਨਹੀਂ ਲੱਗਿਆ। ਇੱਕ ਵਿਸ਼ਵ ਮੁੰਡਾ ਹੈਗਾ, ਉਹਦੀ ਲੜਾਈ ਆਂਦੇ ਨੇ ਕਿਤੇ ਹੋਈ ਆ। ਇਹ ਮੁੰਡੇ ਇਕੱਠੇ ਕਰਕੇ ਲੈ ਕੇ ਗਿਆ। ਸਾਡੇ ਮੁੰਡੇ ਨੇ ਜ਼ਹਿਰ ਜੀ ਵਿੱਚ ਹੈਗਾ।
ਹੁਣ ਤੁਸੀਂ ਇੱਥੇ ਆਏ ਹੋ, ਸ਼ਿਕਾਇਤ ਕਰਨ ਆਏ ਹੋ?
ਅਸੀਂ ਇਹੀ ਮੰਗ ਕਰਦੇ ਸਾਡਾ ਇੱਕ ਇੱਕ ਬੱਚਾ ਵਾਪਸ ਆ ਜਾਏ।
ਇੱਕ ਉਹਨਾਂ ਦੇ ਨਾਲ ਮਕੈਨਿਕ ਹੈ। ਤੇ ਉਹ ਕੱਲ ਪੰਜ ਵਜੇ ਤੋਂ ਬਾਅਦ ਗਏ ਨੇ, ਅੱਛੇ ਗਏ ਨੇ, ਉਸ ਤੋਂ ਬਾਅਦ ਨਹੀਂ ਮਿਲਦੇ ਪਏ। ਸੱਤ ਪੰਜਾਹ ਤੋਂ ਬਾਅਦ ਉਹਨਾਂ ਦੇ ਫੋਨ ਬੰਦ ਹੋ ਗਏ।
ਇਹ ਚਾਰੇ ਇਕੱਠੇ ਕਿਵੇਂ ਸੀਗੇ?
ਇਹ ਕਲਾਸ ਫੈਲੋ ਨੇ ਜੀ, ਇੱਕ ਕਲਾਸ 'ਚ, ਇੱਕ ਸਕੂਲ 'ਚ, ਦੇਸ ਮਾਡਲ।
ਕਿਹੜੇ ਸਕੂਲ ਪੜ੍ਹਦੇ ਪਏ? ਕੀ ਗੱਲ ਬਣੀ ਹੋਣੀ ਤੁਹਾਨੂੰ ਲੱਗਿਆ ਕੁਛ ਕੀ ਅੰਦਾਜ਼ਾ ਵੀ ਆਹ ਗੱਲ ਹੋਈ ਆ ਵੀ ਸਾਰੇ ਅਲੱਗ ਅਲੱਗ ਪਰਿਵਾਰਾਂ ਦੇ ਵਿੱਚ
ਹਾਂਜੀ, ਅਲੱਗ ਅਲੱਗ ਪਰਿਵਾਰ ਹੈ ਜੀ।
ਕੀ ਗੱਲ ਬਣੀ ਲੱਗਦੀ ਹੈ ਤੁਹਾਨੂੰ?
ਸਾਨੂੰ ਅਜੇ ਤੱਕ ਕੋਈ ਆਈਡੀਆ ਨਹੀਂ ਕੀ ਹੋਇਆ, ਫੋਨ ਬੰਦ ਨੇ। ਕੋਈ ਕਹਿੰਦਾ ਲੜਾਈ ਹੋਈ, ਸਾਨੂੰ ਕਹਿੰਦਾ ਜੀ ਪੁਰਾਣਿਆਂ ਨੂੰ ਪਤਾ ਕੀਤਾ, ਸਾਨੂੰ ਲੜਾਈ ਦਾ ਕਿਸੇ ਦਾ ਕੋਈ ਪਤਾ ਨਹੀਂ।
ਜਿਹੜਾ ਇਨਵਰਟਰ ਠੀਕ ਕਰਦਾ ਸੀਗਾ ਸੀ, ਉਹ ਉਹ ਬੰਦੇ ਨਾਲ ਇਹਨਾਂ ਦਾ ਕਿਵੇਂ
ਉਹ ਇਹਨਾਂ ਦਾ ਮੁੰਡਾ ਸੀ, ਉਹਨੂੰ ਲੈ ਕੇ ਗਏ ਨੇ ਦੁਕਾਨ ਤੋਂ। ਉਹਨੂੰ ਕਹਿੰਦੇ ਤੁਹਾਡਾ ਇਨਵਰਟਰ ਠੀਕ ਕਰਨ ਜਾਣਾ, ਇਨਵਰਟਰ ਖਰਾਬ ਹੈ, ਕਹਿੰਦਾ ਵੀ ਬਦਲਣਾ ਪੈਣਾ। ਉਹਨੂੰ ਦੁਕਾਨ ਤੇ ਛੱਡਣ ਆ ਰਹੇ ਸੀ, ਦੁਕਾਨ ਤੇ ਨਹੀਂ ਪਹੁੰਚੇ। ਉਸ ਤੋਂ ਬਾਅਦ ਕੀ ਹੋਇਆ?
ਹੁਣ ਤੁਸੀਂ ਸ਼ਿਕਾਇਤ ਕੀਤੀ ਹੈ?
ਹਾਂਜੀ।
ਪਤਾ ਨਹੀਂ ਜੀ, ਸਾਡਾ ਮੁੰਡਾ ਤਾਂ ਇਨਵਰਟਰ ਦਾ ਕੰਮ ਕਰਦਾ, ਇੱਕੋ ਦੁਕਾਨ ਤੇ ਵੀ ਪੱਚੀ ਸਾਲ ਹੋ ਗਏ ਉਹਨੂੰ। ਦੁਕਾਨ ਤੇ ਇੱਕ ਮੁੰਡਾ ਹੈਗਾ ਹੈ ਗੁਰਦੀਪ, ਇੱਕ ਮੁੰਡਾ ਵਿਸ਼ਵਦੀਪ ਹੈਗਾ, ਦੁਕਾਨ ਤੋਂ ਲੈ ਕੇ ਆਇਆ ਇਨਵਰਟਰ ਕਰ ਠੀਕ ਹੈ ਵਿਸ਼ਵਦੀਪ ਦੇ ਘਰੇ। ਉਸ ਤੋਂ ਬਾਅਦ ਉਹਨੇ ਇਨਵਰਟਰ ਚੈੱਕ ਕੀਤਾ ਹੈ। ਜਿਵੇਂ ਉਹਨਾਂ ਦੱਸਿਆ, ਉਹਦੀ ਮੰਮੀ ਨੇ ਦੱਸਿਆ, ਵਿਸ਼ਵਦੀਪ ਦੀ ਮੰਮੀ ਨੇ ਇਹ ਗੱਲ ਦੱਸੀ ਹੈ ਵੀ ਇਨਵਰਟਰ ਚੈੱਕ ਕੀਤਾ, ਇਨਵਰਟਰ ਖਰਾਬ ਸੀ, ਦੁਕਾਨ ਤੇ ਜਾਣਾ ਪੈਣਾ ਸੀ। ਉਸ ਤੋਂ ਬਾਅਦ ਉਹ ਮੁੰਡੇ ਨੂੰ ਛੱਡਣ ਗਏ ਚਲੇ। ਉਸ ਤੋਂ ਬਾਅਦ ਨਾ ਸਾਡਾ ਮੁੰਡਾ ਦੁਕਾਨ ਤੇ ਪਹੁੰਚਿਆ, ਨਾ ਹੀ ਉਹਨਾਂ ਦਾ ਬੱਚਾ ਦਾ ਸਾਨੂੰ ਕੋਈ ਪਤਾ। ਅਸੀਂ ਰਾਤ ਨੂੰ ਅੱਠ ਦਸ ਤੇ ਮੁੰਡੇ ਨੂੰ ਫੋਨ ਆਇਆ ਆਪਦੇ ਨਾਲ, ਉਹ ਜਿਹੜਾ ਮੁੰਡਾ ਕੰਮ ਕਰਦਾ ਸੀ, ਲੈ ਮੇਰਾ ਮੋਟਰਸਾਈਕਲ ਅੰਦਰ ਲਾ ਦਿਓ ਤੇ ਮੈਂ ਕਿਤੇ ਫਸਿਆ ਹੋਇਆ।
ਤੇ ਕੀ ਮਤਲਬ ਲੱਗਦਾ ਵੀ ਇਹ ਸਾਰੇ ਬੱਚੇ ਇਕੱਠੇ ਕਿਵੇਂ ਗਏ?
ਨਹੀਂ ਨਹੀਂ ਨਹੀਂ, ਸਾਡਾ ਬੱਚਾ ਤਾਂ ਕੰਮ ਕਰਦਾ ਜੀ ਇਨਵਰਟਰ ਦਾ ਚਾਲੀ ਬਿਆਲੀ ਸਾਲ ਦਾ। ਇਹ ਬਾਕੀ ਬੱਚੇ ਇਕੱਠੇ ਪੜ੍ਹਦੇ ਇੱਕੋ ਸਕੂਲ, ਸਾਡਾ ਉਹਨਾਂ ਬੱਚਿਆਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਓਕੇ ਓਕੇ ਤੇ ਸਾਰੇ ਮਿਸਿੰਗ ਹੈ?
ਹਾਂ ਹਾਂ, ਇਹ ਸਾਰੇ ਮਿਸਿੰਗ ਹੈ। ਸਾਡਾ ਬੱਚਾ ਤਾਂ ਇਨਵਰਟਰ ਦਾ ਕੰਮ ਕਰਦਾ ਇੱਕੋ ਦੁਕਾਨ ਤੇ ਵੀਹ ਪੱਚੀ ਸਾਲ ਤੋਂ।
ਤੇ ਹੁਣ ਤੁਸੀਂ ਸ਼ਿਕਾਇਤ ਕੀ ਕੀਤੀ ਹੈ ਜੀ?
ਅਸੀਂ ਤਾਂ ਹੁਣ ਦਰਖਾਸਤ ਦਿੱਤੀ ਸਿਟੀ ਰਾਤ ਦੀ ਤੇ ਇੱਥੇ ਹੁਣ ਇਹਨਾਂ ਨੂੰ ਕਿਹਾ ਹੈ ਪ੍ਰਸ਼ਾਸਨ ਨੂੰ, ਕਿਉਂਕਿ ਪ੍ਰਸ਼ਾਸਨ ਨੇ ਮਦਦ ਕਰਨੀ ਹੈ ਜੋ ਵੀ ਕਰਨੀ ਹੈ, ਫੋਨ ਟਰੇਸ ਹੋਣੇ ਆ।
ਤਕਰੀਬਨ ਜਿਨ੍ਹਾਂ ਦੀ ਉਮਰ ਸਤਾਰਾਂ ਅਠਾਰਾਂ ਸਾਲ ਦੀ ਹੈਗੀ, ਇੱਕੋ ਕਲਾਸ ਪੜ੍ਹਦੇ ਆ, ਤੇ ਉਹਨਾਂ ਦੇ ਨਾਲ ਇੱਕ ਚਾਲੀ ਸਾਲ ਦਾ ਬੰਦਾ ਜਿਹੜਾ ਕਿ ਇਨਵਰਟਰ ਮਕੈਨਿਕ ਹੈ। ਇਹ ਸਾਰੇ ਮਿਸਿੰਗ ਹੈ ਆਪਣੇ ਮੋਟਰਸਾਈਕਲ ਤੇ ਤੇ ਇਮੀਡੀਏਟਲੀ ਇਹਨਾਂ ਦੇ ਫੋਨ ਵੀ ਬੰਦ ਆ ਰਹੇ। ਤੇ ਸਾਡੀਆਂ ਜਿਹੜੀਆਂ ਐਸਐਸਪੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ, ਸਾਡੀਆਂ ਸੀਆਈਏ ਦੀਆਂ ਟੀਮਾਂ, ਸਾਡੇ ਥਾਣੇ ਦੀਆਂ ਟੀਮਾਂ, ਸਾਡੀ ਸਪੈਸ਼ਲ ਬ੍ਰਾਂਚ, ਅਸੀਂ ਆਲਰੇਡੀ ਇਸ ਤੇ ਵਰਕ ਕਰ ਰਹੇ ਹਾਂ ਤੇ ਕੈਮਰਾ ਜਿੱਥੇ ਲਾਸਟ ਦੀ ਲੋਕੇਸ਼ਨ ਆਈ ਸੀ ਉਹ ਚੈੱਕ ਕਰ ਰਹੇ ਹਾਂ ਵੀ ਉਸ ਤੋਂ ਬਾਅਦ ਉਹ ਤੇ ਉਮੀਦ ਹੈ ਕਿ ਜਲਦੀ ਪਤਾ ਲੱਗ ਜਾਏ।
ਸਰ, ਸ਼ੁਰੂਆਤ ਦੇ ਵਿੱਚ ਕੀ ਨਜ਼ਰ ਆ ਰਿਹਾ ਵੀ ਕਿਉਂਕਿ ਇੱਕੋ ਕਲਾਸ ਦੇ ਹੈਗੇ ਆ ਤੇ ਇੱਕੋ ਸਕੂਲ ਦੇ?
ਨਹੀਂ, ਇਸ ਤਰ੍ਹਾਂ ਕੋਈ ਅੰਦਾਜ਼ਾ ਲਾਉਣਾ ਔਖਾ ਜੀ, ਕਿਉਂਕਿ ਪੰਜ ਬੰਦਿਆਂ ਦਾ ਇਕੱਠੇ ਹੋਣਾ, ਚਾਰ ਯੰਗਸਟਰਸ ਨੇ, ਇੱਕੋ ਕਲਾਸ ਪੜ੍ਹਦੇ ਨੇ, ਠੀਕ ਹੈ, ਤੇ ਇੱਕ ਚਾਲੀ ਸਾਲ ਦਾ ਹੈਗਾ ਜਿਹੜਾ ਉਹ ਇਨਵਰਟਰ ਮਕੈਨਿਕ ਹੈ। ਕੋਈ ਇਸ ਤਰ੍ਹਾਂ ਦਾ ਨਹੀਂ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਕੀ ਇਮੀਡੀਏਟਲੀ ਆਪਾਂ ਕਹਿ ਸਕਦੇ ਹਾਂ। ਬਾਕੀ ਤਲਾਸ਼ ਜਾਰੀ ਹੈ।